ਵਾਹਿਗੁਰੂ ਜੀ। ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਅਤੇ ਸੰਬੰਧਿਤ ਜੋ ਵੀ ਸ੍ਰੀ ਪਟਨਾ ਸਾਹਿਬ ਵਿਖੇ ਇਤਿਹਾਸਕ ਗੁਰੂ ਘਰ ਨੇ, ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਪ ਸਭ ਸੰਗਤਾਂ ਆਏ ਹੋ। ਗਿਆਨੀ ਜੀ ਸਤਿਕਾਰਯੋਗ ਆਪ ਜੀ ਨੂੰ ਗੁਰ ਇਤਿਹਾਸ ਦੀ ਕਥਾ ਸਰਵਣ ਕਰਵਾ ਕੇ ਨਿਹਾਲ ਕਰ ਰਹੇ ਸਨ। ਗੁਰਸਿੱਖ ਵਾਸਤੇ, ਹਰ ਇੱਕ ਸਿੱਖ ਮਾਈ ਭਾਈ ਵਾਸਤੇ ਇਹ ਪਹਿਲਾ ਵੱਡਾ ਫਰਜ਼ ਹੈ ਕਿ ਸਤਿਗੁਰਾਂ ਦੀ ਮਨੋਹਰ ਗੁਰਬਾਣੀ, ਗੁਰਬਾਣੀ ਗਾਵਹੁ ਭਾਈ ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਨੂੰ ਪੜ੍ਹਨਾ ਹੈ, ਸੁਣਨਾ ਹੈ, ਮੰਨਣਾ ਹੈ, ਸ਼ਬਦ ਦਾ ਅਭਿਆਸ ਕਰਨਾ ਹੈ, ਸ਼ਬਦ ਨੂੰ ਜਪਣਾ ਹੈ, ਸ਼ਬਦ ਨੂੰ ਆਰਾਧਨਾ ਹੈ। ਜਿੱਥੇ ਗੁਰਬਾਣੀ ਸੁਣਨੀ, ਗੁਰਬਾਣੀ ਪੜ੍ਹਨੀ, ਗੁਰਬਾਣੀ ਦਾ ਜਾਪ ਕਰਨਾ, ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਜੋ ਗੁਰ ਇਤਿਹਾਸ ਕਥਾ ਹੈ, ਜੋ ਸਤਿਗੁਰਾਂ ਦੇ ਜੀਵਨ ਚੋਜ ਹਨ 10 ਪਾਤਸ਼ਾਹੀਆਂ ਦੇ, ਉਹਨਾਂ ਨੂੰ ਸੁਣਨਾ ਵੀ ਹਰ ਗੁਰਸਿੱਖ ਮਾਈ ਭਾਈ ਦਾ ਫਰਜ਼ ਜਿਹੜਾ ਉਹ ਬੜਾ ਲਾਜ਼ਮੀ ਹੈ। ਸੋ ਆਪ ਜੀ ਨੂੰ ਭਾਈ ਸਾਹਿਬ ਜੀ ਨੇ, ਸਤਿਕਾਰਯੋਗ ਜੀ ਨੇ ਗੁਰ ਇਤਿਹਾਸ ਦੀ ਕਥਾ, ਗੁਰਬਾਣੀ ਸ਼ਬਦ ਵਿਚਾਰ ਸਰਵਣ ਕਰਾ ਕੇ ਨਿਹਾਲ ਕੀਤਾ ਹੈ। ਭਾਈ ਸਾਹਿਬ ਜੀ ਨੂੰ ਦਾਸ ਨੇ ਕੋਈ ਮਾਇਆ ਮੰਗਣ ਵਾਸਤੇ ਬੇਨਤੀ ਨਹੀਂ ਸੀ ਕੀਤੀ। ਭਾਈ ਸਾਹਿਬ ਜੀ ਦੇ ਕੰਨਾਂ ਵਿੱਚ ਇਹੋ ਹੀ ਮੈਂ ਅਰਜ਼ ਕੀਤੀ ਸੀ ਕਿ ਬੈਠੀਆਂ ਸੰਗਤਾਂ ਨੂੰ ਇਹ ਦੱਸੋ ਕਿ ਜਿਹੜੀਆਂ ਵੀ ਸੇਵਾਵਾਂ, ਭਾਵੇਂ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ, ਬੀੜ ਬਾਬਾ ਬੁੱਢਾ ਸਾਹਿਬ ਝਬਾਲ ਅੰਮ੍ਰਿਤਸਰ, ਸ਼੍ਰੀ ਗੋਇੰਦਵਾਲ ਸਾਹਿਬ ਪਾਤਸ਼ਾਹੀ ਤੀਸਰੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਇਸੇ ਤਰ੍ਹਾਂ ਗੁਰਦੁਆਰਾ ਗਰਨਾ ਸਾਹਿਬ ਦਸੂਹਾ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਪੌਂਟਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਅਤੇ ਪਟਿਆਲੇ ਜ਼ਿਲ੍ਹੇ ਵਿੱਚ ਇਤਿਹਾਸਕ ਗੁਰੂ ਘਰ ਹਨ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਨ ਸੋਆ। ਇਸੇ ਤਰ੍ਹਾਂ ਗੋਰਖਪੁਰ ਭਗਤ ਕਬੀਰ ਜੀ ਦਾ ਅਸਥਾਨ ਹੈ। ਉਜੈਨ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਾਵਨ ਪਵਿੱਤਰ ਕੋਮਲ ਚਰਨ ਪਾ ਕੇ ਉਸ ਧਰਤੀ ਨੂੰ ਨਿਹਾਲ ਕੀਤਾ। ਗੁਰੂ ਅਸਥਾਨ ਗੁਰਦੁਆਰਾ ਗੁਰੂ ਨਾਨਕ ਘਾਟ ਹੈ। ਭਾਵ ਕਿ ਇਸੇ ਤਰ੍ਹਾਂ ਹੁਣ ਕਸ਼ਮੀਰ ਦੇ ਵਿੱਚ ਵੀ ਗੁਰਦੁਆਰਾ ਮਟਨ ਸਾਹਿਬ ਹੈ, ਜਿੱਥੋਂ ਕਸ਼ਮੀਰੀ ਪੰਡਤ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਫਰਿਆਦੀ ਆਏ ਸਨ। ਬ੍ਰਹਮਦਾਸ ਦੇ ਗਾੜੀ ਅੰਸ ਬੰਸ ਜੋ ਕਿਰਪਾਲ ਕਿਰਪਾਲ ਚੰਦ ਸੀ, ਉਹ ਆਏ। ਉਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਜਿਹੜੀ ਆ ਉਹ ਮਿਲ ਚੁੱਕੀ ਆ ਦਾਸਾਂ ਨੂੰ। ਇਸ ਸਾਲ ਜਾਂ ਅਗਲੇ ਸਾਲ ਉਹ ਵੀ ਸ਼ੁਰੂ ਹੋ ਜਾਏਗੀ। ਭਾਵ ਕਿ ਜਿੰਨੇ ਵੀ ਹੋਰ ਦਿੱਲੀ ਵਿਖੇ ਗੁਰਦੁਆਰਾ ਰਕਾਬਗੰਜ ਸਾਹਿਬ, ਮਾਤਾ ਸੁੰਦਰੀ ਜੀ ਦਾ ਪਾਵਨ ਪਵਿੱਤਰ ਸਥਾਨ, ਹੋਰ ਬੇਅੰਤ ਗੁਰੂ ਧਾਮ, ਗੁਰਦੁਆਰਾ ਨਾਨਕਸਰ ਵੇਰਕਾ, ਦਾਸ ਨੇ ਤੇ ਉਹਨਾਂ ਸਥਾਨਾਂ ਦਾ ਆਪ ਜੀ ਨੂੰ ਜ਼ਿਕਰ ਕੀਤਾ ਜਿਹੜੇ ਆਪ ਜੀ ਦੇ ਵਿਖਿਆਨ ਦੇ ਵਿੱਚ, ਧਿਆਨ ਦੇ ਵਿੱਚ ਹਨ। ਬਾਕੀ ਜਿੱਥੇ ਜਿੱਥੇ ਹੋਰ ਵੀ ਸਤਿਗੁਰਾਂ ਨੇ ਚਰਨ ਪਾਏ, ਭਾਵੇਂ ਉਹ ਸ਼ਹਿਰਾਂ ਤੋਂ ਦੂਰ ਦੁਰਾਡੇ ਅਸਥਾਨ ਹਨ, ਉਹਨਾਂ ਸਥਾਨਾਂ ਤੇ ਵੀ ਸੇਵਾ ਚੱਲਦੀਆਂ ਹਨ। ਇਹ ਜਿਹੜੇ ਸਾਰੇ ਅਸਥਾਨ ਹਨ, ਇਹਨਾਂ ਦਾ ਪ੍ਰਬੰਧ ਚਾਹੇ ਉਹ ਦਿੱਲੀ ਕਮੇਟੀ ਹੈ, ਚਾਹੇ ਉਹ ਹਰਿਆਣਾ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਕੀਤੇ ਜਾਂਦੇ ਹਨ। ਇਸੇ ਤਰ੍ਹਾਂ ਆਪ ਜੀ ਪਾਵਨ ਪਵਿੱਤਰ ਤਖਤ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ, ਵਾਹੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਾਵਨ ਪਵਿੱਤਰ ਤਖਤ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਦਰਸ਼ਨ ਦਿਦਾਰੇ ਆਪ ਜੀ ਇੱਥੇ ਕਰਨ ਵਾਸਤੇ ਆਏ ਹੋ। ਆਪ ਜੀ ਨੂੰ ਗਿਆਨੀ ਜੀ ਮਹਾਰਾਜ ਨੇ ਦੱਸਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਹੇਠ ਇੱਕ 100 ਕਮਰਿਆਂ ਦਾ ਏਸੀ ਯਾਤਰੀ ਨਿਵਾਸ ਵੀ ਬਣ ਰਿਹਾ ਹੈ। ਇਸ ਪਾਵਨ ਪਵਿੱਤਰ ਸਥਾਨ ਦਾ ਜੋ ਪ੍ਰਬੰਧ ਹੈ ਸਮੁੱਚਾ, ਇਹ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਨਹੀਂ, ਆਪ ਸਭ ਸੰਗਤਾਂ ਨੂੰ ਬਖਸ਼ਿਆ ਹੈ। ਕੇਵਲ ਆਪ ਸਭ ਸੰਗਤਾਂ ਦੀ ਸੇਵਾ ਵਾਸਤੇ ਸਾਡੇ ਸੇਵਾਦਾਰ ਦਾਸ ਅਸੀਂ ਸਭ ਹਾਜ਼ਰੀ ਭਰਦੇ ਹਾਂ। ਕਬੀਰ ਹਮਰਾ ਕੋ ਨਹੀਂ ਹਮ ਕਿਸੂ ਕੇ ਨਾਏ, ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹਿ ਸਮਾਏ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਇਹ ਸਾਰੀ ਕਿਰਪਾ ਸਤਿਗੁਰਾਂ ਦੀ ਆਪਣੀ ਆ। ਮਾਲਕ ਵੀ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਨੇ, ਜਾਂ ਉਹਨਾਂ ਦੀਆਂ ਸੰਗਤਾਂ ਇਹਨਾਂ ਪਾਵਨ ਸਥਾਨਾਂ ਦੀਆਂ, ਗੁਰੂ ਗ੍ਰੰਥ, ਗੁਰੂ ਪੰਥ ਅਤੇ ਗੁਰੂ ਸੰਗਤ ਸਦੀਵ ਕਾਲ ਵਾਸਤੇ ਇਹਨਾਂ ਸਥਾਨਾਂ ਦੇ ਆਪ ਮਾਲਕ ਨੇ। ਪ੍ਰਬੰਧ ਇਹਨਾਂ ਦਾ ਕੋਈ ਮਾਲਕ ਨਹੀਂ, ਸੰਤ ਇਹਨਾਂ ਦਾ ਕੋਈ ਮਾਲਕ ਨਹੀਂ। ਇਹ ਪਾਵਨ ਪਵਿੱਤਰ ਇਤਿਹਾਸਕ ਗੁਰੂ ਘਰ ਨੇ। ਗੁਰੂ ਆਪ ਮਾਲਕ ਆ, ਗੁਰੂ ਗ੍ਰੰਥ ਮਾਲਕ ਹੈ, ਗੁਰੂ ਪੰਥ ਮਾਲਕ ਹੈ ਤੇ ਆਪ ਗੁਰੂ ਕੀਆਂ ਸੰਗਤਾਂ ਇਹਨਾਂ ਪਾਵਨ ਪਵਿੱਤਰ ਸਥਾਨਾਂ ਦੇ ਮਾਲਕ ਹੋ। ਸਾਡੀ ਤੇ ਸੇਵਾਦਾਰਾਂ ਦੀ ਸੇਵਾ ਲਾਈ ਆ। ਸਾਡੇ ਨਾਲ ਦਿੱਲੀ ਦਾ ਜਿਹੜਾ ਪ੍ਰਬੰਧ ਕਰਦੇ ਨੇ ਗਿਆਨੀ ਹਰੀ ਸਿੰਘ ਜੀ ਆਏ ਤੇ ਉਹਨਾਂ ਨੂੰ ਕਹਿ ਗਿਆਨੀ ਜੀ ਵੀ ਬਣਿਆ ਵਾ, ਇਹ ਮਤ ਆਪਾਂ ਕਹੀਏ ਕਿ ਅਸੀਂ ਬਣਾ ਰਹੇ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੀ ਇੱਥੇ ਡਿਊਟੀ ਲਾਈ ਆ ਤੇ ਆਪਾਂ ਡਿਊਟੀ ਕਰਨ ਵਾਸਤੇ ਉਹਦੇ ਹੁਕਮ ਦੇ ਨਾਲ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਭੇਜਿਆ। ਇਹ ਸਰੀਰ ਦੇ ਨਾਲ ਸੇਵਾ ਕਮਾ ਲੈਣੀ, ਇਹ ਨੇਤਰਾਂ ਦੇ ਨਾਲ ਗੁਰੂ ਗੁਰੂ ਕੀ ਸੰਗਤ ਦੇ ਦਰਸ਼ਨ ਕਰ ਲੈਣੇ, ਕਰਨ ਤੇ ਰਸਨਾ ਦੇ ਨਾਲ ਗੁਰਬਾਣੀ ਨੂੰ ਸੁਣ ਲੈਣਾ, ਗੁਰੂ ਇਤਿਹਾਸ ਨੂੰ ਸੁਣ ਲੈਣਾ, ਇਹ ਸਰੀਰ ਦਾ ਭਲਾ ਹੋਏਗਾ। ਇਹ ਜਿਹੜੀਆਂ ਇਮਾਰਤਾਂ ਨੇ, ਕੁਛ ਵੀ ਬਣ ਰਿਹਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਆਪਣੀ ਵਡਿਆਈ ਆ, ਉਹਨਾਂ ਦੀ ਆਪਣੀ ਬਖਸ਼ਿਸ਼ ਹੈ ਤੇ ਇਹ ਉਹਨਾਂ ਦਾ ਹੀ ਆ ਸਭ ਕੁਛ, ਇਹਦੇ ਵਿੱਚ ਆਪਣਾ ਕੁਛ ਨਹੀਂਗਾ। ਆਪਾਂ ਮਤ ਇਹ ਹਉਮੈ ਕਰੀਏ ਕਿ ਸ਼ਾਇਦ ਅਸੀਂ ਬਣਾ ਬਣਾ ਕੇ, ਬਣਾ ਬਣਾ ਕੇ, ਬਣਾ ਬਣਾ ਕੇ ਇਹਨੂੰ ਬਣਾਉਣ ਡਏ ਆ, ਜਾਂ ਅਸੀਂ ਕਰਨ ਡਏ ਆ, ਜਾਂ ਅਸੀਂ ਇਹਦੇ ਜ਼ਿੰਮੇਵਾਰ ਆ, ਜਾਂ ਅਸੀਂ ਇਹਦੇ ਮਾਲਕ ਆ। ਸਿਰਫ ਸਾਡੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਡਿਊਟੀ ਲਾਈ ਆ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਦੇ ਕਾਰਜ ਚੱਲਦੇ ਨੇ। ਸੋ ਮੇਰੇ ਕਹਿਣ ਦਾ ਭਾਵ ਇਹ ਸੀ ਕਿ ਗੁਰਮੁਖੋ ਪਿਆਰਿਓ, ਮਾਈ ਭਾਈ, ਗੁਰੂ ਕੀ ਸੰਗਤ ਵਾਹਿਗੁਰੂ, ਜਿੱਥੇ ਜਿੱਥੇ ਵੀ ਸੇਵਾਵਾਂ ਚੱਲਦੀਆਂ ਨੇ, ਸੰਗਤਾਂ ਦੀ ਲੋੜ ਨੂੰ ਮੁੱਖ ਰੱਖਿਆ ਜਾਂਦਾ, ਸੰਗਤਾਂ ਦੀ ਲੋੜ ਨੂੰ ਵੇਖਿਆ ਜਾਂਦਾ ਕਿ ਮੁੱਖ ਲੋੜ ਕੀ ਆ। ਸੰਗਤ ਦੀ ਲੋੜ ਯਾਤਰੀ ਨਿਵਾਸ ਅੱਜ ਦਾ ਮੁੱਖ ਜਿਹੜੀ ਲੋੜ ਹੈ, ਜਿੱਥੇ ਸਾਡੇ ਸੰਗਤ ਬਜ਼ੁਰਗ ਮਾਈ ਭਾਈ ਸਭ ਨੇ ਠਹਿਰ, ਯਾਤਰੀ ਨਿਵਾਸਾਂ ਦੀ ਬਹੁਤ ਲੋੜ ਹੈ। ਹਰ ਘਰ ਦੇ ਵਿੱਚ ਤੇ ਕਾਰ ਪਾਰਕਿੰਗ ਜਿਹੜੀ ਹੈ, ਚਾਹੇ ਉਹ ਮੋਟਰਸਾਈਕਲ ਪਾਰਕਿੰਗ ਹੈ, ਕਾਰ ਪਾਰਕਿੰਗ ਹੈ, ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਆ ਕਿ ਸੰਗਤ ਆਪਣੇ ਸਾਧਨਾਂ ਤੇ ਆਉਂਦੀ ਆ ਤੇ ਉਹਨੂੰ ਖਿਲਾਰਨਾ ਕਿੱਥੇ ਆ। ਇਸ ਕਰਕੇ ਬਹੁਤ ਸਾਰੇ ਅਸਥਾਨਾਂ ਤੇ ਜਿਹੜੀਆਂ ਨੇ ਉਹ ਮਲਟੀ ਸਟੋਰੀ, ਚਾਹੇ ਉਹ ਜ਼ਮੀਨ ਦੋਜ਼ ਅੰਡਰਗਰਾਉਂਡ ਹੈ, ਚਾਹੇ ਇਸ ਤੋਂ ਉੱਪਰ ਹੈ, ਕਾਰ ਪਾਰਕਿੰਗ ਬਣਾਈਆਂ ਜਾਂਦੀਆਂ ਨੇ। ਇੰਜ ਲੱਗਾ ਕਿ ਹੁਣ ਭਵਿੱਖ ਦੇ ਵਿੱਚ, ਅਗਾਂਹ ਫਿਊਚਰ ਦੇ ਵਿੱਚ ਜਿਹੜੇ ਪੁਰਾਣੇ ਸਾਡੇ ਲੰਗਰ ਹਾਲ ਬਣੇ ਨੇ, ਜਿਨ੍ਹਾਂ ਦੇ ਵਿੱਚ ਮਤਲਬ ਬਾਲਣ ਬਾਲਿਆ ਜਾਂਦਾ ਸੀ, ਧੂੰਆਂ ਹੋ ਜਾਂਦਾ ਸੀ ਜਾਂ ਬੈਠਾ ਨਹੀਂ ਸੀ ਜਾਂਦਾ, ਹੁਣ ਗਰਮੀ ਦਾ ਮੌਸਮ ਨੂੰ ਵਧਦਿਆਂ ਵੇਖ ਕੇ ਕਾਫੀ ਥਾਵਾਂ ਤੇ ਜਿਹੜੇ ਲੰਗਰ ਹਾਲ ਨੇ ਉਹਨਾਂ ਨੂੰ ਵੀ ਏਸੀ ਕੀਤਾ ਜਾ ਰਿਹਾ। ਜਿਹੜੇ ਉਹਨਾਂ ਦੇ ਰਸੋਈ ਘਰ ਨੇ, ਕਿਚਨ ਨੇ, ਉਹਨਾਂ ਨੂੰ ਵੀ, ਉਹਨਾਂ ਦੇ ਵਿੱਚ ਵੀ ਸਾਰੇ ਸਟੀਮ ਪਲਾਂਟ ਲਾਏ ਜਾ ਰਹੇ ਨੇ ਤਾਂ ਕਿ ਅੱਗੇ ਇਹ ਸਮੇਂ ਦੀ ਲੋੜ ਹੈ। ਇਸੇ ਤਰ੍ਹਾਂ ਬਾਥਰੂਮਾਂ ਦੀ ਜਿਹੜੀ ਆ, ਵਾਸ਼ਰੂਮ ਜਿਹੜੇ ਨੇ, ਉਹਨਾਂ ਦੀ ਵੀ ਬੜੀ ਲੋੜ ਹੈ, ਚਾਹੇ ਉਹ ਕਮਰਿਆਂ ਦੇ ਵਿੱਚ ਬਣੇ ਨੇ ਜਾਂ ਉਹ ਕਾਮਨ ਬਾਥਰੂਮ ਬਣੇ ਨੇ। ਇਹ ਸੰਗਤਾਂ ਦੀਆਂ ਹੁਣ ਸਾਡੇ ਪਾਵਨ ਤੀਰਥਾਂ ਤੇ, ਸਾਡੇ ਇਤਿਹਾਸਕ ਸਥਾਨਾਂ ਤੇ ਬੜੀ ਮੁੱਖ ਲੋੜ ਹੈ। ਇਸ ਚੀਜ਼ ਨੂੰ ਹੀ ਵੇਖਿਆ ਜਾਂਦਾ ਤੇ ਵਿਚਾਰਿਆ ਜਾਂਦਾ। ਜੋ ਸੇਵਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਵਾਸਤੇ ਆਪ ਸਭ ਸੰਗਤਾਂ ਕਰਦੇ ਹੋ, ਸਤਿਗੁਰਾਂ ਦੀ ਹਜ਼ੂਰੀ 'ਚ ਸਤਿਗੁਰਾਂ ਕੋਲੋਂ ਇਹੋ ਵਰਦਾਨ ਮੰਗਦੇ ਆ, ਸੱਚੇ ਪਾਤਸ਼ਾਹ, ਕਿ ਸਾਡਾ ਕੋਈ ਇਹਦੇ 'ਚ ਹਉਮੈ ਨਹੀਂ ਆ, ਸਾਡੇ ਸਾਰਿਆਂ ਦੇ ਸਿਰ ਤੇ ਹੱਥ ਰੱਖਣਾ। ਇਸ ਮਾਇਆ ਨੂੰ ਪਾਵਨ ਪਵਿੱਤਰ ਗੁਰੂ ਧਾਮਾਂ ਵਾਸਤੇ ਹੀ ਵਰਤਿਆ ਜਾਵੇ, ਨਾ ਤੇ ਬੈਂਕਾਂ ਦੇ ਵਿੱਚ ਜਮ੍ਹਾਂ ਹੋਵੇ ਤੇ ਨਾ ਕਿਸੇ ਦੀ ਪਰਸਨਲ ਇਹ ਚੀਜ਼ ਹੀ ਬਣੇ।
ਡੇਰੇ ਬਣਾਉਣ ਦਾ ਸਾਡਾ ਸੁਭਾਅ ਨਾ ਦਈਂ, ਜ਼ਮੀਨਾਂ ਖਰੀਦਣ ਦਾ ਸਾਡਾ ਸੁਭਾਅ ਨਾ ਦਈਂ। ਜੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਸਾਨੂੰ ਦੇਣ, ਉਹਦੇ ਨਾਲ ਸੰਗਤਾਂ ਦੀ ਹੀ ਸਹੂਲਤ ਬਣੇ, ਸੰਗਤਾਂ ਦੀਆਂ ਚੀਜ਼ਾਂ ਬਣਨ, ਸੰਗਤ ਹੀ ਉਹਨਾਂ ਦੀ ਮਾਲਕ ਬਣੇ। ਸੋ ਮੇਰਾ ਭਾਵ ਇਹ ਸੀ, ਗਿਆਨੀ ਜੀ ਹੋਣਾਂ ਨੂੰ ਮੈਂ ਕੰਨ 'ਚ ਹੀ ਦੱਸਿਆ ਸੀ ਕਿ ਰੋਜ਼ ਨਵੀਆਂ ਸੰਗਤਾਂ ਆਉਂਦੀਆਂ ਜਾਂਦੀਆਂ ਨੇ, ਸੰਗਤ ਨੂੰ ਇਹ ਜ਼ਰੂਰ ਦੱਸਿਆ ਕਰੋ ਕਿ ਜਿਹੜਾ ਵੀ ਤੁਸੀਂ ਸੇਵਾ ਦਿੰਦੇ ਹੋ, ਕਰਦੇ ਹੋ, ਉਹਦੇ ਨਾਲ ਅਸੀਂ ਸਾਧਨਾਂ ਦੀ ਵਰਤੋਂ ਕਰਦੇ ਹਾਂ ਤੇ ਤਕਰੀਬਨ ਬਹੁਤ ਸਾਰੀਆਂ ਜਿਹੜੇ ਸਾਡੇ ਕੋਲ ਜਿੰਨੀ ਵੀ ਸੰਸਥਾ ਵਾ, ਕੋਈ ਉਹਦੇ ਵਿੱਚ 4 ਤੋਂ 5 ਹਜ਼ਾਰ ਜਿਹੜਾ ਵਾ ਇੰਪਲਾਈ ਕੰਮ ਕਰਦਾ ਹੈ, ਹਾਂਜੀ, ਜਿਨ੍ਹਾਂ ਨੂੰ ਮਹੀਨੇ ਦੀ ਤਨਖਾਹ ਦਿੱਤੀ ਜਾਂਦੀ ਹੈ, ਹਾਂਜੀ, 4 ਤੋਂ 5 ਹਜ਼ਾਰ ਲਗਭਗ, ਹਾਂਜੀ, ਜਿੱਥੇ ਜਿੱਥੇ ਵੀ ਸੇਵਾਵਾਂ ਚੱਲਦੀਆਂ ਨੇ, ਹਾਂਜੀ। ਤੇ ਇਸ ਕਰਕੇ ਭਈ ਤੁਹਾਡੇ ਸੰਗਤਾਂ 'ਚ ਬੇਨਤੀ ਆ, ਤਿਲ ਫੁੱਲ ਜੋ ਤੁਹਾਂ ਦੇਣਾ, ਉਹ ਤੁਹਾਂ ਆਪਣੇ ਭਲੇ ਵਾਸਤੇ ਦੇਣਾ, ਆਪਣੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਦੇਣਾ। ਸੇਵਾ ਕਰਨੀ ਜ਼ਰੂਰੀ, ਸਿਮਰਨ ਕਰਨਾ ਜ਼ਰੂਰੀ। ਹਾਂਜੀ, ਸੇਵਾ, ਸਿਮਰਨ, ਦਾਨ ਤੇ ਪੁੰਨ, ਹਾਂਜੀ, ਇਹ ਸ਼ੁਭ ਗੁਣ ਨੇ। ਜਿਹਦੇ ਕੋਲ ਗੁਰੂ ਕਰਾਵੇ, ਗੁਰੂ ਕਿਰਪਾ ਨਾਲ ਜਿਹੜਾ ਕਰੇ, ਉਹਦਾ ਮਨ ਵੀ ਸੁਖੀ, ਉਹਦਾ ਤਨ ਵੀ ਸੁਖੀ, ਉਹਦਾ ਲੋਕ ਵੀ ਸੁਹੇਲਾ, ਉਹਦਾ ਪਰਲੋਕ ਵੀ ਸੁਹੇਲਾ। ਜਿਹੜਾ ਸੇਵਾ ਕਰਦਾ, ਸਿਮਰਨ ਕਰਦਾ, ਦਾਨ ਕਰਦਾ, ਪੁੰਨ ਕਰਦਾ, ਕੀਤਾ ਕਰਤਾ ਬਿਰਥਾ ਗਿਆ, ਇੱਕ ਤਿਲ ਥਾਇ ਨਾ ਪਾਈ ਆ। ਕੀਤਾ ਕਰਤਾ ਬਿਰਥਾ ਗਿਆ, ਇੱਕ ਤਿਲ ਥਾਇ ਨਾ ਪਾਈ, ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੇ ਜਾਈ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦਾ ਇਹ ਸਾਨੂੰ ਸਾਰਿਆਂ ਨੂੰ ਹੁਕਮ ਹੈ, ਸਾਨੂੰ ਸਮਝਾਉਣਾ ਕੀਤਾ ਵੀ ਆਪਣੀ ਕਮਾਈ ਦੇ ਵਿੱਚੋਂ ਜਿੱਥੇ ਆਪਣੇ ਪਰਿਵਾਰ ਦਾ ਨਿਰਵਾਹ ਕਰਨਾ ਵਾ, ਜਿੱਥੇ ਹੋਰ ਆਪਣੀਆਂ ਸਮਾਜਿਕ ਲੋੜਾਂ ਨੂੰ ਤੁਹਾਂ ਪੂਰੀਆਂ ਕਰਨਾ ਵਾ, ਔਰ ਲੋੜ ਵੀ ਹੈ, ਘਰ ਦੀ ਸਾਰਿਆਂ ਨੂੰ ਲੋੜ ਹੈ, ਸਾਧਨਾਂ ਦੀ ਸਾਰਿਆਂ ਨੂੰ ਲੋੜ ਹੈ। ਹਰ ਪਰਿਵਾਰ ਦਾ ਇਹ ਫਰਜ਼ ਹੈ, ਪਰਮ ਕਰਮ ਧਰਮ ਹੈ ਕਿ ਆਪਣੇ ਪਰਿਵਾਰ ਦੀ ਚੰਗੇ ਤਰੀਕੇ ਦੇ ਨਾਲ ਪਰਵਰਿਸ਼ ਕਰਨੀ। ਇਹ ਸਾਰਾ ਕੁਝ ਕਰਨ ਤੋਂ ਬਾਅਦ ਇਹ ਵੀ ਬੜਾ ਜ਼ਰੂਰੀ ਹੈ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।